ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਜਿਵੇਂ ਹਰ ਰੋਜ਼ ਪੰਜਾਬੀਆਂ ਦੀ ਕਿਸੇ ਨਾ ਕਿਸੇ ਪਾਸੋਂ ਲੁੱਟ ਹੋ ਰਹੀ ਆ, ਕਿਸੇ ਵੀ ਤਰੀਕੇ ਨਾਲ ਇੱਥੋਂ ਦੀ ਸਰਕਾਰ ਰੱਖ ਲਓ, ਸਰਕਾਰ ਦੀਆਂ ਪ੍ਰਾਈਵੇਟ ਕੰਪਨੀਆਂ ਰੱਖ ਲਓ, ਏਜੰਸੀਆਂ ਰੱਖ ਲਓ, ਸਾਰੇ ਕਿਸੇ ਵੀ ਤਰੀਕੇ ਨਾਲ ਲੋਕਾਂ ਦੇ ਕੋਲ ਇੱਕ ਇੱਕ ਰੁਪਈਆ ਨਹੀਂ ਛੱਡਣਾ ਚਾਹੁੰਦੇ, ਸਾਰਾ ਇਹ ਜੇਬ ਚੋਂ ਕਢਾਉਣਾ ਚਾਹੁੰਦੇ ਆ, ਲੁੱਟਣਾ ਚਾਹੁੰਦੇ ਆ। ਉਹਦੀ ਇੱਕ ਨਵੀਂ ਉਦਾਹਰਨ ਤੁਹਾਨੂੰ ਮੈਂ ਦੱਸਦਾ। ਸਰਕਾਰ ਨੇ ਇੱਕ ਨਵਾਂ ਹੁਕਮ ਜਾਰੀ ਕੀਤਾ ਹੈ, ਫਰਮਾਨ ਜਾਰੀ ਕੀਤਾ ਹੈ ਕਿ ਜਿਹੜੀ ਆ ਫਰਦ ਹੁੰਦੀ ਆ, ਆਹ ਮੇਰੇ ਹੱਥ 'ਚ ਫਰਦ ਹੈ, ਇਹ ਫਰਦਾਂ ਆਪਾਂ ਅੱਗੇ ਫਰਦ ਕੇਂਦਰ ਦੇ ਵਿੱਚ ਜਾ ਕੇ ਲੈਨੇ ਆ। ਤੇ ਉਹਦੀ ਜਿਹੜੀ ਗੱਲਬਾਤ ਆ, ਇਹ ਫਰਦ ਹੁਣ ਤੁਸੀਂ ਕਿਸੇ ਵੀ ਕੈਫੇ ਤੇ ਜਾ ਕੇ ਲੈ ਸਕਦੇ ਹੋ, ਜਿੱਥੇ ਵੀ ਤੁਹਾਨੂੰ ਨੇੜੇ ਲੱਗਦਾ, ਮੰਨ ਲਓ ਕੋਈ ਸ਼ਹਿਰ ਆ, ਕੋਈ ਪਿੰਡ ਆ, ਤੁਸੀਂ ਇਹ ਫਰਦ ਆਨਲਾਈਨ ਫੋਨ ਦੇ ਉੱਤੇ ਵੀ, ਉਹ ਕਹਿੰਦੇ ਵੀ ਤੁਹਾਡੇ ਕੋਲੇ ਇਹ ਮੁਹੱਈਆ ਕਰਾ ਦਾਂਗੇ, ਤੁਸੀਂ ਫੋਨ ਦੇ ਉੱਤੇ ਆਪਣੇ ਕੱਢ ਕੇ ਸਰਚ ਮਾਰ ਕੇ ਤੇ ਤੁਸੀਂ ਫੀਸ ਭਰ ਕੇ, ਜਿਹੜੀ ਆਨਲਾਈਨ ਫੀਸ ਭਰੀ ਜਾਣੀ ਆ ਤੇ ਉਹਦੇ 'ਚ ਤੁਸੀਂ ਉਹਦਾ ਪ੍ਰਿੰਟ ਅੱਡ ਕਢਾਉਣਾ ਪੈਣਾ ਤੁਹਾਨੂੰ। ਪਰ ਇਹਦੀ ਲੁੱਟ ਕਿਵੇਂ ਆ ਜਾਂ ਆਮ ਲੋਕ ਕਿਵੇਂ ਲੁੱਟੇ ਜਾਣਗੇ ਜਾਂ ਕਿਵੇਂ ਇਹ ਸਰਕਾਰਾਂ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਫਾਇਦੇ ਦੇਣਾ ਚਾਹੁੰਦੀਆਂ ਨੇ ਲੋਕਾਂ ਦੀ ਲੁੱਟ ਕਰਾ ਕੇ, ਉਹ ਤੁਹਾਨੂੰ ਵਿਸਤਾਰ ਨਾਲ ਮੇਰੇ ਨਾਲ ਇਹ ਨੌਜਵਾਨ ਬੈਠੇ ਆ। ਵੈਸੇ ਮੈਂ ਇੱਕ ਗੱਲ ਦੱਸਦਾ ਵੀ 1500 ਨੌਜਵਾਨ ਇਸ ਵੇਲੇ ਪੰਜਾਬ 'ਚ ਫਰਦ ਕੇਂਦਰਾਂ ਦੇ ਵਿੱਚ ਸਾਡਾ ਕੰਮ ਕਰ ਰਿਹਾ, ਜਿਹੜਾ 10,000 ਰੁਪਈਆ ਤਨਖਾਹ,
ਨਾ 7, 8, 9 ਵਜੇ।
7-8 ਹਜ਼ਾਰ ਰੁਪਈਏ ਦੇ ਉੱਤੇ ਯਾਰ ਰੁਜ਼ਗਾਰ ਵਿਚਾਰੇ ਘਰ ਤੋਰਦੇ ਆ। ਇੰਨੇ ਹਾਲਾਤ ਲੋਕਾਂ ਦੇ ਮਾੜੇ ਹੋ ਚੁੱਕੇ ਆ, 1500 ਮੁੰਡਾ ਬੇਰੁਜ਼ਗਾਰ ਹੋ ਜਾਣਾ। ਤੇ ਲੋਕਾਂ ਦੀ ਲੁੱਟ ਕਿਵੇਂ ਹੋਣੀ ਆ? ਇਹ ਸਰਕਾਰ ਤਾਂ ਕਹਿੰਦੀ ਅਸੀਂ ਸਿੱਧਾ ਸੌਖਾ ਕਰਤਾ ਲੋਕਾਂ ਨੂੰ, ਪਰ ਇਹ ਲੁੱਟ ਹੈ ਲੁਕਵੇਂ ਰੂਪ 'ਚ, ਤੁਹਾਨੂੰ ਮੈਂ ਦੱਸਣ ਲੱਗਿਆ। ਇਹ ਨੌਜਵਾਨ ਸਾਰੀ ਜਾਣਕਾਰੀ ਰੱਖਦਾ, ਇਹ ਤੁਹਾਨੂੰ ਸਾਂਝਾ ਕਰੂਗਾ ਗੱਲਬਾਤ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹਦੇ ਵਿੱਚ ਜਿਹੜੀ ਫਰਦਾਂ ਇਹਨਾਂ ਨੇ ਆਨਲਾਈਨ ਕਰ ਦਿੱਤੀਆਂ, ਪੋਰਟਲ ਦੇ ਉੱਪਰ ਪਾ ਦਿੱਤੀਆਂ ਜੀ। ਜਿਵੇਂ ਕਿ ਆਪਣੇ ਮੰਨ ਲਓ ਵੀ ਪਹਿਲਾਂ ਫਰਦ ਕੇਂਦਰ ਦੇ ਵਿੱਚ ਇੱਕ ਪੇਜ ਸੀਗਾ, ਇਹਦੇ ਬਾਹਰ ਉਹੀ ਪੇਜ।
ਮੈਂ ਇਹ ਗੱਲ ਮੈਂ ਸਮਝਾਉਣਾ, ਅਗਲੀ ਕੋਈ ਜਿਹੜੀ ਤਕਨੀਕੀ ਗੱਲ ਹੋਈ ਦੱਸ ਦੀ। ਮੈਂ ਤੁਹਾਨੂੰ ਇੱਕ ਸਾਫ਼ ਲਫ਼ਜ਼ਾਂ 'ਚ ਸਮਝਾਉਣ ਲੱਗਿਆ। ਆਹ ਜਿਹੜਾ ਫਰਦ ਮੇਰੇ ਹੱਥ 'ਚ ਦੇ ਵਿੱਚ ਹੈ, ਇਹ ਇੱਕ ਪੇਜ ਦੇ ਉੱਤੇ ਲਹਿ ਜਾਂਦੀ ਹੈ ਜੇ ਫਰਦ ਕੇਂਦਰ ਜਾ ਕੇ। ਇੱਕ ਪੇਜ ਦੀ ਕੀਮਤ ਆ 25 ਰੁਪਏ ਤੇ ਬਾਹਰੋਂ ਇਹ ਆ ਬਾਹਰੋਂ ਹੁਣ ਕਢਾ ਕੇ ਲਿਆਂਦੀ ਹੈ ਜਿਹੜੀ ਚੀਜ਼, ਆ ਦੋ ਪੇਜਾਂ ਤੇ ਆਊ। ਆ ਦੋ ਪੇਜ ਆ ਗਏ, ਜਾਣੀ ਦੁੱਗਣਾ ਹੋ ਗਿਆ, 25 ਦੀ ਥਾਂ ਤੇ 50 ਰੁਪਏ। ਜੇ ਕਿਸੇ ਬੰਦੇ ਨੇ ਮੰਨ ਲਓ ਕਿ ਵੱਡਾ ਆਪਣਾ ਕੋਈ ਆਪਣਾ ਖੇਵਟ ਵੱਡੀ ਹੁੰਦੀ ਹੈ, ਵੱਡੀ ਖੇਵਟ ਦੇ ਵਿੱਚੋਂ ਕੋਈ ਖਾਤੇ ਵਗੈਰਾ ਲਹਾਉਣੇ ਆ, ਤਾਂ ਉਹਦੇ ਚ ਮੰਨ ਲਓ ਜੇ ਤੁਸੀਂ ਜਿਹੜੀ ਫਰਦ ਕੇਂਦਰ ਦੇ ਵਿੱਚੋਂ 10 ਪੇਜਾਂ ਦੇ ਉੱਤੇ ਤੁਹਾਡੀ ਸਾਰਾ ਰਿਕਾਰਡ ਆ ਜਾਊਗਾ, ਖਾਤਾ ਆ ਜਾਊਗਾ, ਉਹ ਬਾਹਰੋਂ ਕਢਾਓਗੇ 15-18 ਪੇਜਾਂ ਤੇ ਆਊਗਾ, 20 ਪੇਜਾਂ ਤੇ ਆਊਗਾ।
ਖਾਤੇ ਲਹਾਉਣੇ
ਜਾਣੀ ਜਿਹੜੀ ਫਰਦ ਕੇਂਦਰ ਦੇ ਵਿੱਚੋਂ ਤੁਹਾਨੂੰ 250 ਰੁਪਿਆ ਜਾਂ 300 ਰੁਪਿਆ ਲੱਗਣਾ ਹੈ, ਉਹ ਬਾਹਰ 500-600 ਰੁਪਿਆ ਲੱਗੂਗਾ। ਸਿੱਧੇ ਰੂਪ ਦੇ ਵਿੱਚ ਲੋਕਾਂ ਦੀ ਲੁੱਟ ਹੈ। ਤੇ ਸਰਕਾਰ ਕਹਿੰਦੀ ਅਸੀਂ ਲੋਕਾਂ ਨੂੰ ਇਹ ਸਹੂਲਤ ਦਿੱਤੀ ਹੈ ਵੀ ਜਿੱਥੋਂ ਮਰਜ਼ੀ ਫਰਦ ਲੈ ਲਓ। ਫਰਦ ਐਂ ਥੋੜੀ ਫ੍ਰੀ ਲੈ ਲਓ, ਭਰਨ ਦਾ ਫੀਸ ਹੀ ਪੈਣੀ ਹੈ, ਪਰ ਫੀਸ ਤੁਹਾਡੀਆਂ ਜੇਬਾਂ ਚੋਂ ਕਢਾ ਕੇ ਵੱਧ ਪੈਸੇ ਕੰਪਨੀ ਨੂੰ ਫਾਇਦਾ ਦੇਣਾ। ਹੁਣ ਇਹ ਕੰਪਨੀਆਂ ਵਾਲੇ ਕੌਣ ਹੈ? ਕੋਈ ਦਿੱਲੀ ਤੋਂ ਇਹਨਾਂ ਦੇ ਮਿੱਤਰ ਪਿਆਰੇ ਆ, ਆ ਬੁੱਕਰ ਵਾਲਿਆਂ ਦੇ। ਹਰ ਥਾਂ ਤੇ ਇਹਨਾਂ ਨੇ ਆਪਣੇ ਬੰਦੇ ਲਾਏ ਹੋਏ ਨੇ, ਚਾਹੇ ਮੀਡੀਆ 'ਚ ਰੱਖ ਲਓ, ਸੋਸ਼ਲ ਮੀਡੀਆ 'ਚ ਰੱਖ ਲਓ, ਚਾਹੇ ਹੋਰ ਥਾਵਾਂ ਤੇ ਰੱਖ ਲਓ, ਸਾਰੇ ਬੰਦੇ ਪ੍ਰਾਈਵੇਟ ਦਿੱਲੀਓਂ ਲਿਆ ਕੇ ਬਿਠਾਏ ਹੋਏ ਆ ਪੰਜਾਬ ਦੇ ਵਿੱਚ ਤੇ ਮੋਟੇ ਰੂਪ 'ਚ ਲੁੱਟ ਪੰਜਾਬ ਦੀ ਕਰਾਈ ਜਾ ਰਹੀ ਹੈ। ਲੱਖ ਲੱਖ, ਡੂਢ ਡੂਢ ਲੱਖ ਰੁਪਇਆ ਤਨਖਾਹਾਂ ਉਹਨਾਂ ਦੀਆਂ ਰੱਖੀਆਂ ਹੋਈਆਂ ਨੇ। ਸਰਕਾਰੀ ਕੋਠੀਆਂ ਚੰਡੀਗੜ੍ਹ ਦੇ ਵਿੱਚ ਉਹਨਾਂ ਨੂੰ ਦਿੱਤੀਆਂ ਹੋਈਆਂ ਨੇ। ਸਾਰਾ ਖਰਚਾ ਖਾਣ ਪੀਣ ਤੋਂ ਲੈ ਕੇ ਉਹਨਾਂ ਦਾ ਜੋ ਤੇਲ ਦਾ, ਪਹਿਨਣ ਦਾ ਸਾਰਾ ਖਰਚਾ ਸਰਕਾਰ ਖਜ਼ਾਨੇ 'ਚੋਂ ਦੇ ਰਹੀ ਹੈ। ਲੋਕਾਂ ਦੇ ਪੈਸੇ ਦਾ ਜਿਹੜਾ ਨਜਾਇਜ਼ ਦੁਰਵਰਤੋਂ ਕੀਤੀ ਜਾ ਰਹੀ ਆ। ਸੋ ਇਹ ਗੱਲ ਅਸੀਂ ਪੰਜਾਬ ਦੇ ਲੋਕਾਂ ਨੂੰ ਸਮਝਾਉਣੀ ਚਾਹੁੰਦੇ ਆ। ਮੈਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਇਹ ਕਿਸਾਨੀ ਨਾਲ, ਕਿਸਾਨਾਂ ਦੀ ਲੁੱਟ ਨਾਲ ਜੁੜਿਆ ਹੋਇਆ ਮਸਲਾ, ਸਾਨੂੰ ਇਹ ਮੁੱਦੇ ਵੱਲ ਵੀ ਧਿਆਨ ਦੇ ਕੇ ਇਹਤੇ ਬੋਲਣਾ ਚਾਹੀਦਾ।
ਬਾਕੀ ਇੱਕ ਅਨਪੜ੍ਹ ਕਿਸਾਨ ਆ ਜੀ, ਉਹਨੂੰ ਕੋਈ ਪਤਾ ਨਹੀਂ ਹੁੰਦਾ, ਗੂਗਲ ਪੇ ਉਹਦੇ ਕੋਲੇ ਹੈ ਨਹੀਂ ਗਾ। ਜਦੋਂ ਕੋਈ ਬਾਹਰੋਂ ਪ੍ਰਿੰਟ ਕਢਾਊਗਾ, 50 ਰੁਪਏ ਦਾ ਫੀਸ ਪੈਣੀ ਪੈਣੀ ਆ ਜੀ। ਜਿਹੜੇ ਉਹਨੇ ਐਕਸਟਰਾ ਚਾਰਜ ਲੈਣੇ ਹੀ ਲੈਣੇ ਆ ਜੀ, ਮੰਨ ਲਾ 50 ਲਊ, 100 ਲਊ, ਉਹ ਵੱਖਰਾ ਲਊਗਾ ਜੀ। ਇਹਦੇ ਵਿੱਚ ਮਤਲਬ ਕਿ ਜੋ ਆਪਣਾ ਖਾਨਾ ਕਾਸਤ ਦੇ ਵਿੱਚੋਂ ਆਪਾਂ ਬੈਲ ਲੈ ਲਿਆ, 100 ਪੇਜ ਦਾ ਖਾਤਾ ਜੀ, ਆਪਾਂ ਉਹਦੇ ਵਿੱਚੋਂ 10-15 ਪੇਜ ਲਾਹ ਦਿੰਦੇ ਆ, ਪਰ ਉਹਦੇ ਵਿੱਚ ਬਾਹਰ ਪੋਰਟਲ ਦੇ ਵਿੱਚ ਕੋਈ ਸਹੂਲਤ ਨਹੀਂ ਵੀ ਉਹ ਸਾਰੀ ਖੇਪ ਹੀ ਲਹਿਣੀ ਆ, ਚਾਹੇ ਉਹ 100 ਪੇਜ ਦੀ ਆ, ਚਾਹੇ 150 ਪੇਜ ਦੀ ਆ।
ਖੱਜਲ ਹੋਣਗੇ ਲੋਕ, ਖੱਜਲ ਹੋਣੇ ਆ।
ਖੱਜਲ ਹੋਣੀ ਆ, ਅਨਪੜ੍ਹ ਲੋਕ ਆ ਜੀ, ਸਾਡੇ ਕੋਲੇ ਤਾਂ ਆ ਕੇ ਦੱਸ ਦਿੰਦੇ ਆ, ਸਾਨੂੰ ਤਾਂ ਪਿੰਡ ਵੀ ਨਹੀਂ ਕੋਈ ਪੱਤੀ ਨਹੀਂ ਪਤਾ ਹੁੰਦਾ, ਕੋਈ ਕੁਛ ਨਹੀਂ ਪਤਾ ਹੁੰਦਾ, ਅਸੀਂ ਮੱਥਾ ਮਾਰ ਕੇ ਲਾਹ ਦਿੰਦੇ ਆ।
ਹਾਂ, ਵਿਚਾਰੇ ਗੂਠਾ ਸਾਹਿਬ ਬੰਦੇ ਆਉਂਦੇ ਆ ਵੀ ਸਾਡੀ ਫਰਦ ਲਾ ਦਿਓ ਜੀ।
ਬਾਹਰੋਂ ਅਣਜਾਣ ਬੰਦੇ ਆ ਜੀ, ਫਰਦ ਕੇਂਦਰ ਦੇ ਬਾਰੇ ਉਹਨਾਂ ਨੂੰ ਨੌਲੇਜ ਕੋਈ ਨਹੀਂ, ਫਰਦਾਂ ਬਾਰੇ ਨਹੀਂ ਕੋਈ ਨੌਲੇਜ। ਉਸ ਕਰਕੇ ਵੀ ਅਸੀਂ ਜਨਤਾ ਨੂੰ ਕਹਿੰਦੇ ਆ ਵੀ ਆਪਦਾ ਬਚਾ ਲਓ ਜਿਹੜਾ ਲੁੱਟ।
ਜਿੰਨੇ ਮਸਲੇ ਸਰਕਾਰ ਨੇ ਲਾਗੂ ਕੀਤੇ ਲੋਕਾਂ ਲਈ, ਮੁੜ ਕੇ ਯੂ ਟਰਨ ਮਾਰਿਆ, ਕਿਉਂ ਨੁਕਸਾਨ ਹੋਇਆ ਲੋਕਾਂ ਦਾ ਤੇ ਲੁੱਟ ਆ ਸਿੱਧੇ ਰੂਪ 'ਚ ਲੋਕਾਂ ਦੀ।
ਹਾਂਜੀ ਹਾਂਜੀ,
ਤਾਂ ਅਪੀਲ ਕਰਦੇ ਆ ਬਾਈ, ਇਸ ਮਸਲੇ ਨੂੰ ਲੈ ਕੇ ਆਪਾਂ ਜਿਹੜੀ ਆਵਾਜ਼ ਸਾਰੇ ਪੰਜਾਬ 'ਚੋਂ ਬੁਲੰਦ ਕੀਤੀ ਜਾਵੇ, ਜਥੇਬੰਦੀਆਂ ਵੀ ਸਾਂਝੇ ਰੂਪ ਦੇ ਵਿੱਚ ਇਸ ਗੱਲ ਦੇ ਉੱਤੇ ਕੋਈ ਨੋਟਿਸ ਲੈਣ, ਇਹ ਤੇ ਆਵਾਜ਼ ਬੁਲੰਦ ਕਰਨ, ਤਾਂ ਕਿ ਸਰਕਾਰ ਜਿਹੜਾ ਇਹ ਲੋਕਾਂ ਦੀ ਖੱਜਲ ਖੁਆਰੀ, ਲੋਕਾਂ ਦੀ ਲੁੱਟ ਤੇ ਕੰਪਨੀਆਂ ਨੂੰ ਫਾਇਦਾ ਦੇਣ ਵਾਲੀ ਜਿਹੜੀ ਨੀਤੀ ਆ ਸਰਕਾਰ ਦੀ, ਉਹਦਾ ਮੂੰਹ ਤੋੜ ਜਵਾਬ ਦਿੱਤਾ ਜਾਵੇ। ਕੋਈ ਹੋਰ ਜਿਹੜੀ ਕੋਈ ਜਾਣਕਾਰੀ ਸਾਂਝੀ ਕੋਈ ਕਰਨੀ ਆਪਾਂ?
ਬਸ ਇਹੀ ਹੈ ਜੀ, ਬਸ ਇਹਦਾ ਲੁੱਟ ਆ ਜਿਹੜੀ ਲੋਕਾਂ ਦੀ ਬਚਾਈ ਜਾਵੇ, ਜਿਵੇਂ ਕਿ ਫਰਦ ਕੇਂਦਰ ਪਹਿਲਾਂ ਦੀ ਤਰ੍ਹਾਂ ਚੱਲਦੇ ਚੱਲਦੇ ਰਹਿਣੇ ਚਾਹੀਦੇ ਆ ਜੀ, ਇਹੀ ਅਸੀਂ ਤਾਂ ਅਪੀਲ ਕਰ ਸਕਦੇ ਹਾਂ ਜੀ।
ਧੰਨਵਾਦ ਜੀ। ਗੌਰ ਕਰਿਆ ਕਰੋ ਤੇ ਸੋਚਿਆ ਕਰੋ ਵੀ ਕਿਵੇਂ ਕਿਸ ਤਰੀਕੇ ਨਾਲ ਇਹ ਮਿੱਠੀਆਂ ਗੋਲੀਆਂ ਪਾ ਕੇ ਜਾਂ ਗੁੰਮਰਾਹ ਕਰਕੇ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾ ਕੇ ਕਿਵੇਂ ਲੋਕਾਂ ਦੀ ਲੁੱਟ ਇਹ ਸਰਕਾਰ ਕਰਨ ਤੇ ਲੱਗੀ ਹੋਈ ਹੈ। ਕਿਵੇਂ ਗੁੰਮਰਾਹ ਕਰਕੇ ਲੱਗਦੀਆਂ ਬਹੁਤ ਸੋਹਣੀਆਂ ਹੁੰਦੀਆਂ ਚੀਜ਼ਾਂ ਦੇਖਣ ਨੂੰ, ਕਿਉਂਕਿ ਉੱਤੋਂ ਲਿਸ਼ਕਾ ਕੇ ਪਸ਼ਕਾ ਕੇ ਐ ਪੇਸ਼ ਕਰਦੇ ਵੀ ਹਾਂ ਤਾਂ ਬਾਹਲੀ ਵਧੀਆ ਗੱਲ ਹੋ ਗਈ ਲੋਕਾਂ ਦੀ, ਜਿਵੇਂ ਕਹਿੰਦੇ ਆਨਲਾਈਨ ਰਜਿਸਟਰੀਆਂ ਹੋਈਆਂ ਕਰਨਗੀਆਂ। ਹੁਣ ਹੋ ਗਿਆ ਕੁਝ ਨਹੀਂ ਇੱਥੇ, ਇਹ ਸਭ ਡਰਾਮੇ ਆ। ਭਗਵੰਤ ਕੋਲੇ ਗੱਲਾਂ ਦਾ ਕੜਾਹ ਬਣਾ ਬਣਾ ਦੇਈ ਜਾਂਦਾ। ਆਹ ਹੋ ਗਿਆ, ਅਸਲ ਮੁੱਦਿਆਂ ਤੇ ਗੱਲ ਨਹੀਂ ਕੋਈ ਕਰ ਰਿਹਾ। ਸੋ ਗੌਰ ਕਰੋ ਮੇਰਾ ਵੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।